ਅੱਜ ਸਾਨੂੰ ਅ, ਬਹੁਤ ਵੱਡੀ ਸਫਲਤਾ ਮਿਲੀ ਹੈ, ਜਦੋਂ ਅੱਜ ਸਵੇਰੇ ਸਾਡੀ C I A one the team, ਜਿਹੜੀ ਅ, ਸ਼ੱਕੀ ਪੁਰਸ਼ਾਂ ਔਰ ਵਹੀਕਲਸ ਦੀ ਚੈਕਿੰਗ ਕਰ ਰਹੀ ਸੀਗੀ, ਪੈਟਰੋਲਿੰਗ ਕਰ ਰਹੀ ਸੀ, ਮੈਨਾ ਚੌਂਕ ਏਰੀਆ ਜਿਹੜਾ ਪੁਲਿਸ ਸਟੇਸ਼ਨ ਕੋਤਵਾਲੀ ਦੇ ਤਹਿਤ ਪੈਂਦਾ ਹੈ, ਉੱਥੇ ਉਹਨਾਂ ਨੂੰ ਉਹਨਾਂ ਨੇ ਸ਼ੱਕ ਦੇ ਬਿਨਾਂ ਤੇ ਇੱਕ ਬਲੈਕ ਫੋਰਚੂਨਰ ਗੱਡੀ ਨੂੰ ਇੰਟਰਸੈਪਟ ਕੀਤਾ, ਜਿਹਦਾ ਨੰਬਰ ਹੈ P B ਪੰਜ ਤਿੰਨ E ਛੇ ਸੱਤ ਸੱਤ ਇੱਕ। ਇਸ ਗੱਡੀ 'ਚ ਛੇ ਵਿਅਕਤੀ ਬੈਠੇ ਹੋਏ ਸੀਗੇ ਤੇ ਜਦੋਂ ਉਹਨਾਂ ਨੂੰ ਰੋਕ ਕੇ ਉਹਨਾਂ ਦੇ ਨਾਂ ਵਗੈਰਾ ਪੁੱਛੇ ਗਏ ਤੇ ਉਹਨਾਂ ਨੇ ਆਪਣੇ ਨਾਂ ਲਖਵੀਰ ਸਿੰਘ, ਪ੍ਰਭਜੀਤ ਸਿੰਘ, ਰਣਜੋਤ ਸਿੰਘ, ਆਕਾਸ਼ ਮਾਰਵਾ, ਰੋਹਿਤ ਕੁਮਾਰ ਔਰ ਗੁਰਚਰਨ ਸਿੰਘ ਦੱਸਿਆ। ਇਹ ਛੇ ਦੇ ਛੇ ਜਿਹੜੇ ਵਿਅਕਤੀ ਹੈ, ਇਹ malout ਡਿਸਟ੍ਰਿਕਟ ਸ਼੍ਰੀ ਮੁਕਤਸਰ ਸਾਹਿਬ ਦੇ ਰਹਿਣ ਵਾਲੇ, ਉੱਥੇ ਦੇ ਵਸਨੀਕ ਹੈ। ਤੇ ਜਦੋਂ ਅ, ਮੌਕੇ ਤੇ ਡੀਐਸਪੀ ਸਿਟੀ ਵਨ ਸੰਦੀਪ ਸਿੰਘ ਜੀ ਨੂੰ ਉੱਥੇ ਬੁਲਾਇਆ ਗਿਆ ਤੇ ਜਦੋਂ ਗੱਡੀ ਦੀ ਚੈਕਿੰਗ ਕੀਤੀ ਗਈ ਤੇ ਉਹਦੇ 'ਚ ਸਾਨੂੰ ਚਾਲੀ ਕੇਜੀ ਹੈਰੋਇਨ, ਜਿਹੜੀ ਹੈਵੀ ਕਮਰਸ਼ੀਅਲ ਕੁਆਂਟੀਟੀ ਹੁੰਦੀ ਹੈ, ਉਹ ਇਸ ਗੱਡੀ 'ਚੋਂ ਬਰਾਮਦ ਕੀਤੀ ਗਈ ਔਰ ਇਹਨਾਂ ਸਾਰਿਆਂ ਨੂੰ ਗ੍ਰਿਫਤਾਰ ਕਰਕੇ ਅ, ਕੋਤਵਾਲੀ ਥਾਣੇ 'ਚ ਐਨਡੀਪੀਐਸ ਦੇ ਰੈਲੇਵੈਂਟ ਸੈਕਸ਼ਨਸ ਦੇ ਤਹਿਤ ਐਫ ਆਈ ਆਰ ਲੌਜ ਕੀਤਾ ਜਾ ਰਿਹਾ ਹੈ। ਜੋ ਹੁਣ ਤੱਕ ਦੀ ਪ੍ਰੀਲਿਮਿਨਰੀ ਪੁੱਛਗਿੱਛ ਕੀਤੀ ਗਈ ਹੈ, ਉਹਦੇ 'ਚ ਇਹ ਸਾਹਮਣੇ ਆਇਆ ਹੈ ਕਿ ਜਿਹੜੀ ਇਹ ਕਮਰਸ਼ੀਅਲ ਕੁਆਂਟੀਟੀ ਦੀ ਹੈਰੋਇਨ ਰਿਕਵਰ ਹੋਈ ਹੈ, ਇੱਕ ਫੋਰਨ ਬੇਸਡ ਹੈਂਡਲਰ ਇਹਦੇ 'ਚ ਇਨਵੋਲਵਡ ਹੈ, ਜਿਹੜਾ ਕ੍ਰਾਸ ਬਾਰਡਰ ਪਾਕਿਸਤਾਨ ਤੋਂ ਇਹਨਾਂ ਨੂੰ ਜਿਹੜੀ ਇਹ ਹੈਰੋਇਨ ਹੈ ਮੰਗਵਾ ਕੇ ਦੋਸ਼ੀਆਂ ਨੂੰ ਡਿਲੀਵਰ ਕਰਾਂਦਾ ਸੀਗਾ। ਸੋ ਇਸ ਬੇਸ ਤੇ ਅਸੀਂ ਹੁਣ ਇਹਨਾਂ ਨੂੰ ਅਰੈਸਟ ਕਰਨ ਤੋਂ ਬਾਅਦ ਜਿਹੜਾ ਰਿਮਾਂਡ ਲਵਾਂਗੇ, ਇਹ ਸਾਰੇ ਐਂਗਲਸ ਕਿ ਪਿੱਛੋਂ ਕੌਣ-ਕੌਣ ਇਨਵੋਲਵਡ ਸੀਗੇ। ਜਿਵੇਂ ਕਿ ਹੁਣ ਤੱਕ ਪਤਾ ਲੱਗਿਆ ਕਿ ਇਹਦੇ 'ਚ ਇੱਕ ਫੋਰਨ ਬੇਸਡ ਹੈਂਡਲਰ ਇਨਵੋਲਵਡ ਹੈ ਔਰ ਉਹ ਕ੍ਰਾਸ ਬਾਰਡਰ ਇਹ ਜਿਹੜੀ ਨਸ਼ੇ ਦੀ ਸਪਲਾਈ ਡਿਲੀਵਰ ਕਰਾਂਦਾ ਸੀਗਾ ਤੇ ਡਿਲੀਵਰ ਕਰਾ ਕੇ ਅੱਗੇ ਕਿੱਥੇ-ਕਿੱਥੇ ਵੇਚਦੇ ਸੀ, ਇਹ ਸਾਰਾ ਜਿਹੜਾ ਨੈਕਸਸ ਹੈ, ਬੈਕਵਰਡ ਐਂਡ ਫਾਰਵਰਡ ਲਿੰਕੇਜ, ਇਹਨੂੰ ਅਸੀਂ ਅਨ- ਇਹਨੂੰ ਅਸੀਂ ਅਨਰੈਵਲ ਕਰਾਂਗੇ, ਬਟ ਇਹ ਰਿਮਾਂਡ ਤੋਂ ਬਾਅਦ ਹੀ ਪਤਾ ਲੱਗੇਗਾ। ਔਰ ਇਹ ਵੀ ਪਤਾ ਲੱਗਿਆ ਕਿ ਜਿਹੜੀ ਇਹ ਹੈਰੋਇਨ ਹੈ, ਇਹ not just ਆਪਣੇ ਅ, ਪੰਜਾਬ ਦੇ ਵੱਖ-ਵੱਖ ਡਿਸਟ੍ਰਿਕਟ, ਰਾਦਰ ਦੂਜੇ ਸਟੇਟ ਦੇ ਜ਼ਿਲ੍ਹਿਆਂ ਨੂੰ ਵੀ ਇਹ ਸਪਲਾਈ ਕਰ ਰਹੇ ਸੀਗੇ। ਔਰ ਇਸ ਤੋਂ ਇਲਾਵਾ ਮੈਂ ਇਹ ਦੱਸਣਾ ਚਾਹੁੰਦੀ ਹਾਂ ਕਿ ਜਿਹੜੇ ਛੇ ਵਿਅਕਤੀ ਹੈ, ਇਹਨਾਂ ਦੀ ਇਹਨਾਂ 'ਚ ਸਭ ਤੋਂ ਛੋਟੀ ਉਮਰ ਦਾ ਲੜਕਾ ਇੱਕ ਇੱਕੀ ਸਾਲ ਦਾ ਵੀ ਹੈ ਔਰ ਮੈਕਸਿਮਮ ਏਜ ਇਹਦੇ 'ਚ ਤੇਤੀ ਸਾਲ ਹੈ, ਜੋ ਲਖਵੀਰ ਸਿੰਘ ਹੈ। ਇਹਨਾਂ ਛੇ ਚੋਂ ਬਾਕੀ ਸਾਰੇ ਬੇਰੁਜ਼ਗਾਰ ਹੈ। ਸਿਰਫ ਜਿਹੜਾ ਲਖਵੀਰ ਸਿੰਘ ਉਰਫ ਲੱਖਾ ਹੈ, ਉਹ ਕਾਰ ਬਾਜ਼ਾਰ ਦੀ ਸੇਲ ਪਰਚੇਜ਼ ਦਾ ਕੰਮ ਕਰਦਾ ਹੈ ਔਰ ਇਹਦੇ ਤੇ ਇੱਕ ਪਹਿਲਾਂ ਐਫ ਆਈ ਆਰ ਦਰਜ ਹੈ ਦੋ ਹਜ਼ਾਰ ਬਾਈ ਚ ਅੰਡਰ ਸੈਕਸ਼ਨ ਤਿੰਨ ਸੌ ਅੱਠ, ਤਿੰਨ ਸੌ ਪੈਂਹਠ, ਤਿੰਨ ਸੌ ਬਿਆਲੀ, ਪੰਜ ਸੌ ਛੇ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ I P C and Arms Act, ਥਾਣਾ ਸਿਟੀ malout, ਮੁਕਤਸਰ ਸਾਹਿਬ ਵਿੱਚ। ਔਰ ਜਿਹੜਾ ਪ੍ਰਭਜੀਤ ਸਿੰਘ ਹੈ, ਛੱਬੀ ਸਾਲ ਦਾ ਹੈ, ਇਹ ਵੀ malout ਦਾ ਰਹਿਣ ਵਾਲਾ ਹੈ। ਇਹਦੇ ਤੇ ਦੋ ਹਜ਼ਾਰ ਵੀਹ ਚ ਇੱਕ ਐਨਡੀਪੀਐਸ ਦਾ ਪਰਚਾ ਦਰਜ ਹੈ, ਬਟ ਉਹ ਨਾਨ ਕਮਰਸ਼ੀਅਲ ਕੁਆਂਟੀਟੀ ਦਾ ਹੈ। ਔਰ ਜਿਹੜੇ ਬਾਕੀ ਚਾਰ ਦੋਸ਼ੀ ਹੈਗੇ, ਇਹਨਾਂ ਤੇ ਕੋਈ ਵੀ ਇਹਨਾਂ ਦੀ ਪੁਰਾਣੀ ਕ੍ਰਿਮੀਨਲ ਹਿਸਟਰੀ ਨਹੀਂ ਹੈ।
ਔਰ ਸੋ ਇਸ ਕੇਸ 'ਚ ਸਾਡੀ ਹੁਣ ਤੱਕ ਦੀ ਟੋਟਲ ਰਿਕਵਰੀ ਚਾਲੀ ਕੇਜੀ ਹੈਰੋਇਨ ਹੈ ਔਰ ਜਿਹੜੀ ਗੱਡੀ 'ਚ ਬਰਾਮਦ ਹੋਈ ਹੈ ਬਲੈਕ ਫੋਰਚੂਨਰ, ਉਹ ਅਸੀਂ ਕਬਜ਼ੇ 'ਚ ਲੈ ਲਈ ਹੈ। ਐਂਡ ਜਿਵੇਂ ਮੈਂ ਦੱਸਿਆ, ਹੁਣ ਅਸੀਂ ਰਿਮਾਂਡ ਲੈ ਕੇ ਇਸ ਕੇਸ ਦੀ ਬੈਕਵਰਡ ਫਾਰਵਰਡ ਲਿੰਕੇਜ ਨੂੰ ਕੱਢਾਂਗੇ।
ਬੜੀ ਘਰ ਦੇ ਵਿੱਚ ਜਿਹੜੀ ਕੀਤੀ ਜਾਂਦੀ ਸੀ, ਉਹ ਵੀ ਇਹਨਾਂ ਦੇ ਘਰ ਸੀ?
Thank you. ਦੇਖੋ ਜੀ, ਘਰ ਦੀ ਜਿਹੜੀ ਰੇਡਸ ਵਗੈਰਾ ਹੁੰਦੇ ਆ, ਉਹ ਸਾਰੀ ਡਿਊਰਿੰਗ ਇਨਵੈਸਟੀਗੇਸ਼ਨ ਦਾ ਹਿੱਸਾ ਹੁੰਦਾ, ਬਟ ਇਨੀਸ਼ੀਅਲੀ ਇਹਨਾਂ ਨੂੰ ਇੰਟਰਸੈਪਟ ਗੱਡੀ 'ਚ ਕੀਤਾ ਗਿਆ ਤੇ ਉੱਥੇ ਇਹਨਾਂ ਨੂੰ ਸਾਨੂੰ ਬਰਾਮਦਗੀ ਹੋਈ।
ਮੈਮ, ਫੋਰਨਰ ਬਾਰੇ ਜੋ ਫੋਰਨਰ ਤੁਸੀਂ ਲਿੰਕ ਦਾ ਉਹ ਕੀਤਾ, ਉਹ ਥੋੜੀ ਡਿਟੇਲ ਹੋਰ ਸਰ।
ਮੈਂ ਜੀ ਫੋਰਨਰ ਨਹੀਂ ਕਿਹਾ, ਫੋਰਨ ਬੇਸਡ ਹੈਂਡਲਰ ਹੁੰਦਾ ਹੈ। These are operational terms ਕਿ ਜਿਹੜੇ ਇਸ ਕੇਸ ਦਾ ਬੈਕਵਰਡ ਲਿੰਕੇਜ 'ਚ ਪਤਾ ਲੱਗਿਆ ਕਿ ਇੱਕ ਬੰਦਾ ਵਿਦੇਸ਼ 'ਚ ਬੈਠਾ ਹੈ ਜਿਹੜਾ ਇਹਨਾਂ ਨੂੰ ਅਹ, ਜੋ ਇਹ ਰਿਕਵਰੀ ਉਹਨੂੰ ਕ੍ਰਾਸ ਬਾਰਡਰ ਡਾਇਰੈਕਟ ਕਰ ਰਿਹਾ ਸੀ ਤੇ ਡਿਲੀਵਰ ਕਰਾ ਰਿਹਾ ਸੀ।
ਮੈਮ, ਕ੍ਰਾਸ ਬਾਰਡਰ ਕਿਹੜੇ ਏਰੀਆ ਚੋਂ ਆਈ ਹੈ?
ਸੌਰੀ?
ਕਿਹੜੇ ਏਰੀਆ ਚੋਂ ਬਾਰਡਰ
ਕਿਹੜੇ ਏਰੀਆ 'ਚ ਆਈ ਹੈ ਕ੍ਰਾਸ ਬਾਰਡਰ ਜੀ? ਬਾਰਡਰ ਡਿਸਟ੍ਰਿਕਟਸ ਹੁੰਦੇ ਆ ਜਿਹੜੇ ਪਾਕਿਸਤਾਨ ਦੇ।
ਕਿਹੜੀ ਸਾਈਡ?
ਇਹ ਹਲੇ ਐਗਜ਼ੈਕਟ ਸਾਨੂੰ ਪਤਾ ਨਹੀਂ ਹੈ, but it is one of the border districts.
Proper ਜਗ੍ਹਾ ਕਿਹੜੀ ਹੈ?
ਇਹ ਜੀ ਤਫਤੀਸ਼ 'ਚ ਪਤਾ ਲੱਗੇਗਾ। ਹਲੇ ਮੈਂ ਤੁਹਾਨੂੰ
ਪ੍ਰੋਪਰ ਜਿੱਥੇ ਫੜੇ ਹੈ।
ਇਹ ਡਰੋਨ ਆਈ ਹੈ ਜੀ, ਇਹ ਡਰੋਨ ਆਈ ਹੈ?
ਅ, ਹਲੇ ਜੀ ਟੂ ਪ੍ਰੀਲਿਮਿਨਰੀ ਟੂ ਟੈਲ, ਸਾਨੂੰ ਹਲੇ clear one at a time ਜੀ। ਹਾਂਜੀ, ਡਰਗ ਮਨੀ ਹਲੇ ਨਹੀਂ ਮਿਲੀ ਜੀ। ਹੈਰੋਇਨ ਮਿਲੀ।
ਮੈਂ ਸਾਰੇ malout ਹੈ, ਮੁਕਤਸਰ ਤੇ ਹੈਗਾ, ਆਪਸ ਕੇ ਲਿੰਕ ਕੀ ਹੈ?
ਜਿਹੜਾ ਜੀ ਹੁਣ ਤੱਕ ਤਫਤੀਸ਼ 'ਚ ਪਤਾ ਲੱਗੇ, ਸਾਰੇ they are common friends, but ਕਿੰਨੀ ਡੀਪ ਇਹਨਾਂ ਦੀ ਰਿਲੇਸ਼ਨਸ਼ਿਪ ਹੈ, ਉਹ ਹਲੇ ਤਫਤੀਸ਼ 'ਚ ਪਤਾ ਲੱਗੇਗਾ।
Bathinda ਕਦੋਂ ਤੋਂ ਰਹਿ ਰਹੀ ਸੀ ਇੱਥੇ, ਕਦੋਂ ਦੇ?
ਅਹ, ਹੁਣੇ ਜੋ ਪਤਾ ਲੱਗਿਆ ਜੀ, ਥੋੜੀ ਦੇਰ ਦੇ ਤਾਂ ਇੱਥੇ ਹੀ ਸੀਗੇ, ਬਟ ਪਿੱਛੋਂ ਇਹ malout ਨੂੰ ਹੀ ਬਿਲੋਂਗ ਬਿਲੋਂਗ ਕਰਦੇ।
ਥੋੜਾ ਘਰ ਬਾਰੇ ਜਾਣਕਾਰੀ ਦੇ ਦਿਓ, ਜਿਹਨਾਂ ਦਾ ਆਪਣਾ ਹੈ ਉਹ ਜਾਂ ਕਿਰਾਏ ਤੇ ਰਹਿੰਦੇ ਸੀ?
ਇਹ ਜੀ ਹਲੇ ਮੈਂ ਰਿਵੀਲ ਨਹੀਂ ਕਰ ਸਕਦੀ, ਤਫਤੀਸ਼ 'ਚ ਕਨਫਰਮ ਕਰਾਂਗੇ ਤਾਂ ਹੀ I can confirm to.
ਉੱਥੋਂ ਕੁਝ ਬਰਾਮਦਗੀਆਂ ਹੋਈਆਂ ਜੀ? ਰੇਡ ਦੌਰਾਨ ਕਾਫੀ ਲੰਬੀ ਚੱਲੀ ਹੈ ਰੇਡ।
ਦੇਖੋ ਜੀ, ਜਿਹੜਾ ਐਨਡੀਪੀਐਸ ਦਾ ਕਮਰਸ਼ੀਅਲ ਕੁਆਂਟੀਟੀ ਹੁੰਦੀ ਹੈ, that is ਸਾਡੇ ਜੋ ਸਪੈਸ਼ਲੀ ਬੀਐਨਐਸ ਚ ਈ ਸਾਕਸ਼ ਐਪ ਦਾ ਸਾਰਾ ਪ੍ਰੋਸੀਜਰ ਹੁੰਦਾ ਹੈ, ਉਹ ਸਾਰਾ ਜਦੋਂ ਤੱਕ ਅਸੀਂ ਕੰਪਲੀਟ ਨਹੀਂ ਕਰਦੇ, we can't confirm to you. That is why ਮੈਂ ਟਾਈਮ ਲੱਗਦਾ ਹੈ।
ਇਹ ਆਪਣੇ ਜ਼ਿਲ੍ਹੇ ਦੀ ਸਭ ਤੋਂ ਵੱਡੀ ਖੇਪ ਹੈ ਜੀ?
I think recent Times ਦੀ ਤਾਂ ਸਭ ਤੋਂ ਵੱਡੀ ਹੈ, ਬਟ ਜ਼ਿਲ੍ਹੇ ਦੀ ਸਭ ਤੋਂ ਵੱਡੀ ਹੈ ਨਹੀਂ, ਇਹ ਮੈਨੂੰ ਹਲੇ ਚੈੱਕ ਕਰਕੇ ਦੱਸਣਾ ਪਏਗਾ।
ਮੈਡਮ, ਜਿਸ ਤਰ੍ਹਾਂ ਪੁਲਿਸ ਨੇ ਕੰਮ ਕੀਤਾ, ਮੈਡਮ, ਜਿਸ ਤਰ੍ਹਾਂ ਪੁਲਿਸ ਨੇ ਕੰਮ ਕੀਤਾ ਹੈਗਾ,
ਤੁਸੀਂ ਰਾਤ ਦੀ ਗੱਲ ਕਰ ਰਹੇ
ਹੂੰ।
ਤੁਸੀਂ ਇਸ ਮਾਮਲੇ ਚ ਡੀਜੀਪੀ ਸਾਹਿਬ ਨੂੰ ਰਿਕਮੈਂਡ ਪ੍ਰਮੋਸ਼ਨ ਵਾਲੇ ਬੜੀ ਵੱਡੀ ਖੇਪ ਫੜੀ ਹੈ।
ਦੇਖੋ ਜੀ, ਅਹ, ਸਾਡੇ ਜ਼ਿਲ੍ਹੇ 'ਚ ਜਦੋਂ ਵੀ ਚਾਹੇ ਕਮਰਸ਼ੀਅਲ ਰਿਕਵਰੀ ਹੋਏ, ਚਾਹੇ ਕੋਈ ਆਪਰੇਸ਼ਨਲ ਹੋਏ, ਚਾਹੇ ਕਿਸੇ ਵੀ ਤਰ੍ਹਾਂ ਦੀ, ਹਰ ਮੁਲਾਜ਼ਮ ਦਾ ਵੱਖਰਾ ਇੱਥੇ ਵਰਕ ਪੋਰਟਫੋਲੀਓ ਹੁੰਦਾ, ਬਟ ਮੈਂ ਹਮੇਸ਼ਾ ਹੀ ਜਿਹੜਾ ਵਧੀਆ ਕੰਮ ਕਰਦਾ ਹੈ ਉਹਦੀ ਰੈਕਮੈਂਡੇਸ਼ਨ ਕਰਦੀ ਹਾਂ। D G sir is kind enough ਕਿ ਹਮੇਸ਼ਾ ਸਾਡੇ ਅਹ, ਕੰਮਾਂ ਨੂੰ ਐਕਨੋਲਜ ਕਰਦੇ ਆ। ਸੋ ਡੈਫੀਨਿਟਲੀ ਇਸ ਕੇਸ 'ਚ ਜਿਨ੍ਹਾਂ ਨੇ ਵੀ ਵਧੀਆ ਕੰਮ ਕੀਤਾ, ਮੈਂ ਲਿਖਾਂਗੀ ਉਹਨਾਂ ਦੇ ਲਈ।
ਮੈਮ, ਜਿਵੇਂ ਤੁਸੀਂ ਗੱਲ ਕਰ, ਰਾਤ ਇਹਨਾਂ ਨੂੰ ਜਿਹੜਾ ਹੈਗਾ ਰਾਉਂਡ ਅਪ ਕੀਤਾ ਗਿਆ ਸੀ ਚੈਕਿੰਗ ਦੌਰਾਨ।
ਮੈਂ ਜੀ ਰਾਤ ਨੂੰ ਰਾਉਂਡ ਅਪ ਨਹੀਂ ਕਿਹਾ, ਮੈਂ ਕਿਹਾ ਅੱਜ ਸਵੇਰੇ ਇਹਨਾਂ ਨੂੰ ਰਾਉਂਡ ਅਪ ਕੀਤਾ। ਹਾਂਜੀ।
ਉਦੋਂ ਗੱਡੀ ਚੋਂ ਬਰਾਮਦ ਹੋਈ ਸੀ ਜਾਂ ਸ਼ੱਕ ਦੇ ਆਧਾਰ ਤੇ ਇਹਨਾਂ ਕੋਲ ਜਾਂ ਕੋਈ ਇਨਫੋਰਮੇਸ਼ਨ ਸੀ?
ਨਹੀਂ ਜੀ, ਇਹ ਪੈਟਰੋਲਿੰਗ 'ਚ ਸਾਨੂੰ ਸ਼ੱਕੀ ਗੱਡੀਆਂ ਅਸੀਂ ਪਹਿਲਾਂ ਵੀ ਇੰਟਰਸੈਪਟ ਕਰਦੇ ਹਾਂ ਤੇ ਉਸੇ ਸ਼ੱਕ ਦੇ ਬਿਨਾਂ ਤੇ ਗੱਡੀ ਨੂੰ ਰੋਕਿਆ ਗਿਆ ਤੇ ਉਹਦੀ ਚੈਕਿੰਗ 'ਚ ਉਹ ਬਰਾਮਦ ਹੋਈ ਹੈ ਸਾਨੂੰ ਹੈਰੋਇਨ।
ਜਿਹੜੀ ਗੱਡੀ ਸੀ ਉਹ ਕਿਸ ਦੇ ਨਾਮ ਤੇ?
ਕਿਸ ਦੇ ਨਾਮ ਹੈ?
ਗੱਡੀ ਜਿਹੜੀ ਕਿਸ ਦੇ ਨਾਮ ਤੇ?
ਹਲੇ ਜੀ ਗੱਡੀ ਦੇ ਕਾਗਜ਼ ਨਹੀਂ ਮਿਲੇ, so once we get them we'll confirm ਕਿ ਓਨਰਸ਼ਿਪ ਉਹਨਾਂ ਦੀ ਹੈ ਕਿ।
ਦੱਸੀ ਜਾ ਰਹੀ ਹੈ।
ਮਾਸਟਰਮਾਈਂਡ ਕੌਣ ਹੈ?
ਹੱਥ ਖੜਾ ਕਰੋ ਜੀ, ਟੂ ਮੈਨੀ ਪੀਪਲ। ਕੌਣ ਬੋਲ ਰਿਹਾ ਹੈ?
ਦੱਸੀ ਜਾ ਰਹੀ ਹੈ ਨਾਲ ਹੀ।
ਕੌਣ ਦੱਸੀ ਜਾ ਰਹੀ ਹੈ?
ਮਹਿਲਾ ਜੀ, ਮਹਿਲਾ।
ਮਹਿਲਾ, ਲੇਡੀਜ਼, ਆਈ ਨੋ ਇਸ ਮਹਿਲਾ। ਹਲੇ ਤੱਕ ਜੀ ਕਿਸੇ ਲੇਡੀ ਦਾ ਰੋਲ ਨਹੀਂ ਸਾਹਮਣੇ ਆਇਆ, ਬਟ ਜਦੋਂ ਆਏਗਾ ਵੀ ਲੈਟ you.
Madam, ਇਹਦੇ ਚ ਮੈਡਮ ਜੀ ਇਹ
ਇਹਨਾਂ ਦਾ ਹੈਡ ਦੇ ਕੇਸ ਦੇ ਟੋਟਲ ਜਿਹੜੇ ਨੈਕਸਸ ਦੇ ਵਿੱਚ ਮਾਸਟਰਮਾਈਂਡ ਕੌਣ ਹੈ, ਸਮਝ ਕਲੀਅਰ ਹੋ ਪਾਇਆ?
ਨਹੀਂ ਜੀ, ਹਲੇ ਇਹ ਜ਼ਰੂਰ ਕਲੀਅਰ ਹੋਇਆ ਕਿ ਇਸ ਕੇਸ 'ਚ ਇੱਕ ਫੋਰਨ ਬੇਸਡ ਹੈਂਡਲਰ ਹੈ, so he is, you can say he is one of the main entities, but ਉਹ ਉਹਦੀ ਆਇਡੈਂਟੀਟੀ ਹਲੇ ਕਨਫਰਮ ਨਹੀਂ ਹੋਈ।
ਮੈਡਮ, ਇਹ ਸੇਲ ਤੇ ਰੱਖੀ ਗਈ ਸੀ ਜਾਂ ਕੋਈ ਪੈਕਟਾਂ 'ਚ ਅਲੱਗ-ਅਲੱਗ ਸੀ ਜਾਂ ਇਕੱਠੀ ਕੁਆਂਟੀਟੀ ਰੱਖੀ ਗਈ, ਕਿਸ ਤਰ੍ਹਾਂ ਰੱਖੀ?
ਮੈਡਮ, ਇਹਨਾਂ ਨੇ
ਦੇਖੋ ਜੀ, this is part of investigation. ਇਹ ਸਾਡੀ ਆਪਰੇਸ਼ਨਲ ਗੱਲ ਹੈ, ਇਹ ਮੈਂ ਇੱਦਾਂ ਰਿਵੀਲ ਨਹੀਂ ਕਰ ਸਕਦੀ।
ਚਲੋ ਠੀਕ ਹੈ ਜੀ।
ਇਹਨਾਂ ਦੀ ਸਪਲਾਈ।
ਤਾਂ ਇਹਨਾਂ ਨੂੰ ਆ ਕੇ ਡਿਲੀਵਰ ਕਰਨੀ ਸੀ ਜਾਂ ਪਰਚੇ ਵਿੱਚ ਵੇਚਣੀ ਸੀ? ਜਿਹੜੀ ਚਾਲੀ ਕਿਲੋ
ਦੇਖੋ ਜੀ, ਇਸ ਤਰ੍ਹਾਂ ਦੀ ਕੁਆਂਟੀਟੀ I think ਦੇ ਜੋ ਹੁਣ ਤੱਕ ਪਤਾ ਲੱਗਿਆ ਕਿ ਵੱਖ-ਵੱਖ ਜ਼ਿਲ੍ਹਿਆਂ 'ਚ ਵੱਖ-ਵੱਖ ਲੋਕਾਂ ਨੂੰ ਸਪਲਾਈ ਕਰਦੇ ਸੀ, ਸੋ ਇੰਨੀ ਵੱਡੀ ਖੇਪ ਤਾਂ I cannot confirm, but I think
wholesaler.
wholesaler ਕਿਵੇਂ ਹੋਣਗੇ?
Madam ਜੀ, ਇੰਨੀ ਵੱਡੀ ਖੇਪ ਲਿਆਉਣਾ ਬਾਹਰਲੀ ਸਟੇਟ ਤੋਂ ਇੱਧਰ ਪੰਜਾਬ ਵੱਲੀ, ਕਿਵੇਂ ਸਿਕਿਉਰਿਟੀ ਜਾਂ ਕੋਈ ਚੈਕਿੰਗ?
ਦੇਖੋ ਜੀ, ਕ੍ਰਾਸ ਬਾਰਡਰ ਸਾਡੇ ਹੀ ਪੰਜਾਬ ਦੇ ਹੀ ਕਿਸੇ ਸਟੇਟ, ਪੰਜਾਬ ਦੇ ਹੀ ਕਿਸੇ ਡਿਸਟ੍ਰਿਕਟ 'ਚ ਇਹਨਾਂ ਨੇ, ਜਿਹੜੇ ਬਾਰਡਰ ਦੇ ਨੇੜੇ ਲਾਗੇ ਲੱਗਦੇ ਆ, ਉੱਥੋਂ ਇਹਨਾਂ ਨੇ ਕਲੈਕਟ ਕੀਤੀ ਹੈ। ਬਟ ਇਹ this is a topic to be considered, but ਸਾਡੇ ਜ਼ਿਲ੍ਹੇ 'ਚ ਜੋ ਰਿਕਵਰ ਹੋਈ ਹੈ, ਉਹ ਮੈਂ ਤੁਹਾਡੇ ਸਾਹਮਣੇ ਦੱਸ ਰਹੀ ਹਾਂ।
ਮੈਡਮ, ਇਹਨਾਂ ਨੇ ਉਰੇ ਸਪਲਾਈ ਕਰਨੀ, ਅਦਰ ਸਟੇਟ
ਮੈਡਮ,
ਹੱਥ ਖੜ ਕੇ ਖੜਾ
ਸਪਲਾਈ ਕਰਨੀ?
ਮੈਡਮ, ਕਹਿ ਸਕਦੇ ਕਿ ਇਹਦੇ ਵਿੱਚ ਬਿਲਕੁਲ ਜਿਹੜੇ ਨਵੇਂ ਮੁੰਡੇ ਲਏ ਗਏ ਸੀਗੇ ਕਿ ਤਾਂ ਕਿ ਸ਼ੱਕ ਨਾ ਹੋਵੇ, ਕਿਉਂਕਿ ਪਹਿਲਾਂ ਕਿਸੇ ਤੇ ਕੋਈ ਐਫ ਆਈ ਆਰ ਹੈ ਨਹੀਂ ਗੀ।
ਕਰਕੇ ਅਹ ਦੇਖੋ ਜੀ, ਦੋ ਤੇ ਐਫ ਆਈ ਆਰ ਤਾਂ ਹੈਗੀ ਜੋ ਮੈਂ ਤੁਹਾਨੂੰ ਦੱਸਿਆ, ਬਟ ਯੈਸ, ਇੱਕ ਤਾਂ ਇਹ ਸਾਰੇ ਸਾਡੇ ਜ਼ਿਲ੍ਹੇ ਨੂੰ ਬਿਲੋਂਗ ਨਹੀਂ ਕਰਦੇ ਔਰ ਅ, ਜਿਹਦੇ ਇੱਕ N D P S the F I R ਹੈ ਵੀ, ਉਹ ਵੀ ਘੱਟ ਮਾਤਰਾ ਦਾ ਹੈ। ਸੋ ਇਹ ਅਸੀਂ ਤਫਤੀਸ਼ ਦੇਖਾਂਗੇ what is the ਮੋਡਸ।
madam, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਗੱਡੀ 'ਚ ਮਿਲਿਆ ਸਾਰਾ ਨਸ਼ਾ, ਘਰ ਦੀ ਵੀ ਰੇਡ ਤੇ ਜੇ ਸਵੇਰ ਦੇ ਘਰ ਦੇ ਰੇਡ ਚਲੀ ਜਾਂਦੀ ਹੈ, ਸਾਰਾ ਘਰ ਖੰਗਾਲਿਆ ਜਾ ਰਿਹਾ, ਘਰ ਦੇ ਵਿੱਚ ਕੁਝ ਨਹੀਂ ਮਿਲਿਆ ਜੀ।
ਦੇਖੋ ਜੀ, ਅਸੀਂ These are operational things ਜੀ, ਸਾਡਾ ਪ੍ਰੋਸੀਜਰ ਹੁੰਦਾ ਹੈ, ਉਹ ਮੈਂ ਤੁਹਾਡੇ ਨਾਲ ਡਾਈਵਲਜ ਨਹੀਂ ਕਰ ਸਕਦੀ।
ਕੁਝ ਪਤਾ ਲੱਗਿਆ ਵੀ ਪਹਿਲਾਂ ਵੀ ਇਹ ਲੈ ਕੇ ਆਏ ਕਿ ਫਸਟ ਟਾਈਮ Bathinda ਚ ਲੈ ਕੇ ਆਏ?
ਇਹ ਜੀ ਅਸੀਂ ਰਿਮਾਂਡ ਲੈ ਕੇ ਪਤਾ ਕਰਾਂਗੇ ਕਿ ਕਿੰਨੀ ਵਾਰ ਲੈ ਕੇ ਆਏ ਕਿ ਤੇ ਕਿੱਥੇ ਕਿੱਥੇ ਦੇ ਕੇ ਆਏ।
ਠੀਕ ਹੈ।